ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਨਗ ਆ ਜੀ, ਇੱਕ ਤੋਕੜ ਆ ਤੇ ਇੱਕ ਗੱਭਣ ਆ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਤਿੰਨ ਚਾਰ ਛੱਬੀ ਇੱਕ ਛਿਆਹਠ।
ਠੀਕ ਆ ਵੀਰੇ, ਦੋ ਨਗ ਆ ਜੀ ਅੱਜ।
ਹਾਂ, ਦੋ ਨਗ ਆ ਬਾਈ, ਜਿੱਧਰੋਂ ਮਰਜ਼ੀ ਕਰ ਲਾ।
ਕਿੱਧਰੋਂ ਸ਼ੁਰੂ ਕਰਕੇ ਜੀ? ਇੱਧਰੋਂ ਸ਼ੁਰੂ ਕਰ ਲੈਂਦੇ। ਸੂਆ ਕਿੰਨਵਾਂ ਜੀ?
ਇਹ ਸੂਆ ਬਾਈ ਦੂਜਾ ਏ, ਮੰਨਣ ਨੂੰ ਭਾਵੇਂ ਤੀਜਾ ਮੰਨ ਲੈ ਕੋਈ।
ਕਦੋਂ ਸੂਈ ਹੈ ਜੀ?
ਯਾਰ ਜੇ ਤਾਂ ਕਿਸੇ ਨੇ ਆਪਦੇ ਹਿਸਾਬ ਨਾਲ ਮੰਨਣੀ ਤਾਂ ਭਾਵੇਂ ਸਾਲ ਦੀ ਮੰਨ ਲਏ, ਤੇ ਜੇ ਆਪਣੇ ਹਿਸਾਬ ਨਾਲ ਸਹੀ ਗਾਰੰਟੀ ਵਾਲੀ ਭਾਵੇਂ ਡਾਕਟਰ ਤੋਂ ਚੈੱਕ ਕਰਾ ਲੇ, ਇਹਨੂੰ ਸਾਢੇ ਤਿੰਨ ਮਹੀਨੇ ਹੋਏ ਹੋਣਗੇ।
ਠੀਕ ਹੈ ਜੀ। ਠੀਕ ਹੈ ਜੀ।
ਇਹ 'ਚ ਗਾਂ ਦੁੱਧ ਇੰਨਾ ਕਿਉਂ ਘੱਟ ਗਈ, ਉਹਦਾ ਰਾਜ ਕੋਈ ਆਪਣਾ ਸੌਦਾ ਕਰ ਲਿਆ, ਆਪਾਂ ਨੂੰ ਦੱਸ ਦਾਂਗੇ ਸਾਰਾ ਕੁਛ।
ਅੱਛਾ ਜੀ।
ਇਸ ਲਈ ਅਠਾਰਾਂ ਉੱਨੀ ਕਿੱਲੋ ਬੋਲੀ ਸੀ।
ਇਹਦੇ ਥੱਲੇ?
ਹਾਂ, ਇਹਦਾ ਦੱਸ ਇਹ ਨਾ ਪੈਰ 'ਚ ਉਹ ਰੂੜੀ ਖੁੱਭ ਗਈ ਸੀ। ਇਹ ਗਾਂ ਬੰਦੇ ਨੂੰ ਸਾਂਭੀ ਸੁੰਭੀ ਗਈ, ਪੀੜ ਦੇ ਨਾਲ ਗਾਂ ਜਮਾਂ ਹੀ ਦੁੱਧ ਸੁੱਕ ਗਈ।
ਅੱਛਾ ਜੀ। ਹੁਣ ਠੀਕ ਆ?
ਹਾਂ, ਹੁਣ ਤਾਂ ਕੋਈ ਚੱਕਰ ਹੀ ਨਹੀਂਗਾ। ਪਹਿਲਾਂ ਗਾਂ ਦੁੱਧ ਦੀ ਕਿੱਲੋ ਕਿੱਲੋ ਰਹਿ ਗਈ ਸੀ।
ਠੀਕ ਹੈ ਜੀ। ਹੁਣ ਕਿੰਨਾ ਤਿਆਰ ਆ ਜੀ?
ਹੁਣ ਇਸ ਲਈ ਅੱਠ ਕਿੱਲੋ ਆ ਤੇ ਆਪਾਂ ਸੱਤ ਕਿੱਲੋ ਕਹਿ ਕੇ ਦੇਵਾਂਗੇ।
ਥਣਾਂ ਦੀ ਡਨ ਆ ਜੀ?
ਥਣਾਂ ਦੀ ਜਮਾਂ ਓਕੇ ਆ।
ਏ ਆਈ ਵਗੈਰਾ ਹੋਈ ਹੈ ਜੀ?
ਨਹੀਂ ਬਾਈ, ਕੁਛ ਨਹੀਂ ਹੋਈ।
ਠੀਕ ਹੈ ਜੀ। ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਕਿ ਜਿਹੜਾ ਮਰਜ਼ੀ ਮੰਨ ਲਿਓ ਜੀ, ਸੂਈ ਨੂੰ ਜਿਹੜਾ ਸਹੀ ਸੈਮ ਟਾਈਮ ਹੋਇਆ ਉਹ ਸਾਢੇ ਤਿੰਨ ਮਹੀਨੇ ਆ ਜੀ। ਬਾਕੀ ਵੀਰੇ ਤੁਸੀਂ ਜਿੰਨਾ ਮਰਜ਼ੀ ਮੰਨ ਲਿਓ, ਬਾਈ ਕਹਿੰਦਾ ਆਪਾਂ ਨਹੀਂ ਕਹਿੰਦੇ।
ਇਹ ਨਾ ਪੈਰ ਬਣਦੇ ਆ, ਆ ਪੈਰ ਨਹੁੰ ਬਣਾਉਣ ਵਾਲੇ, ਤਾਂ ਕਰਕੇ ਤੋਰਾ ਆਏ ਆ ਗੱਲ ਦੋਨੇ ਪੈਰ।
ਹਾਂਜੀ, ਹਾਂ ਠੀਕ ਹੈ ਜੀ। ਤੇ ਬਾਕੀ ਥਣਾਂ ਦੇ ਸਾਈਜ਼ ਨੇੜੇ ਤੋਂ ਦੇਖ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਦੁੱਧ।
ਯਾਰ ਕੋਈ ਬੰਦਾ ਸਾਂਭ ਲਵੇ, ਦੁੱਧ ਗਿਆਰਾਂ ਬਾਰਾਂ ਕਿਲੋ ਆਰਾਮ ਨਾਲ ਕਰ ਜੂ।
ਠੀਕ ਆ ਜੀ।
ਆਪਣੇ ਕੋਲੇ ਤੀਜਾ ਦਿਨ ਹੀ ਅੱਜ ਆਈ ਨੂੰ, ਤੇ ਉੱਪਰ ਇਹ ਕਰੀ ਜਾਂਦੀ ਆ।
ਠੀਕ ਹੈ ਵੀਰੇ। ਜਿਹੜਾ ਨੈਟ ਦੁੱਧ ਤਿਆਰ ਹੋਊਗਾ ਜੀ ਉਹ ਹੈ ਅੱਠ ਕਿਲੋ ਹੀ ਆ ਜੀ। ਤੁਸੀਂ ਸੱਤ ਮੰਨ ਕੇ ਆਇਓ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਕੋਈ ਵੀ ਚਵਾਈ ਕਰ ਸਕਦਾ ਜੀ।
ਇਹ ਵਹਿੜਾਂ ਦੋਨੇ ਆਪਾਂ ਇੱਕ ਫਾਰਮ 'ਚੋਂ ਇਕੱਠਿਆਂ ਲਈਆਂ ਸੀਗੀਆਂ।
ਠੀਕ ਹੈ ਜੀ।
ਦੋਨੇ ਵਹਿੜਾਂ ਹਜੇ ਉੱਪਰ ਹੀ ਕਰੀ ਜਾਂਦੀਆਂ ਜੀ, ਇਹ ਲਾਇਆ ਨਹੀਂ ਗਿਆ।
ਠੀਕ ਹੈ ਵੀਰੇ। ਤੇ ਜਾਇਜ਼ ਜੀ ਡਿਮਾਂਡ ਜੀ ਇਹਦੀ?
ਜੇ ਤਾਂ ਯਾਰ ਕਿਸੇ ਨੇ ਮੁੱਲ ਵਾਲੇ ਪਾਸੇ ਆਉਣਾ ਵੀ ਦਸ ਵੀਹ ਮਿੰਟ ਖੁੱਲੇ ਭਕਾਈ ਕਰਨੀ ਆ, ਫਿਰ ਤਾਂ ਪੱਚੀ ਹਜ਼ਾਰ ਆ, ਤੇ ਜੇ ਲੈਣ ਦੇਣਾ ਵੀਹ ਹਜ਼ਾਰ ਚੋਂ ਪੰਜ ਸੌ ਛੋੜ ਕਰਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਸਾਢੇ ਉੱਨੀ ਹਜ਼ਾਰ ਜਾਇਜ਼ ਡਿਮਾਂਡ ਆ।
ਹਾਂ।
ਬਾਈ ਕਹਿੰਦਾ ਜੇ ਤਾਂ ਵੀਰੇ ਤੁਸੀਂ ਸੌਦੇਬਾਜ਼ੀ 'ਚ ਪੈਣਾ ਫਿਰ ਤਾਂ ਪੱਚੀ ਹਜ਼ਾਰ ਤੋਂ ਚੱਲ ਪਾਂਗੇ, ਕਿਤੇ ਹਜ਼ਾਰ ਘਟਾ ਲਿਆ ਤੇ ਕਿਤੇ ਵਧਾ ਲਿਆ ਜੀ।
ਹਾਂ,
ਤੇ ਜੇ ਯੈਸ ਨੋ ਆ ਕੇ ਸਿੱਧੀ ਸਾਈ ਪਾਉਣੀ ਆ ਤਾਂ ਸਾਢੇ ਉੱਨੀ ਹਜ਼ਾਰ ਦੀ ਸਾਈ ਪਾ ਦਿਓ, ਵਿੱਚੋਂ ਸੌ ਰੁਪਈਆ ਚਲੋ ਛੋੜ ਹੋ ਜੂਗੀ। ਤੇ ਅੱਗੇ ਵੀਰੇ ਦੋ ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂੰਦੀ ਆ ਬਾਈ।
ਸਮਾਂ ਕਿੰਨਾ ਕੁ ਲੈਂਦੀ ਹੈ ਜੀ?
ਸਮਾਂ ਬਾਈ ਮੰਨ ਗਿਆ ਵੀ ਹਫ਼ਤਾ ਦਸ ਦਿਨ ਲਊਗੀ।
ਠੀਕ ਹੈ ਜੀ। ਥਣਾਂ ਦੀ ਡਨ ਹੈ ਜੀ?
ਹਾਂ, ਥਣਾਂ ਦੀ ਡਨ ਆ ਜਮਾਂ।
ਠੰਡੀ ਸੀਲ ਹੈ ਜੀ ਪੂਰੀ?
ਹਾਂ, ਠੰਡੀ ਸੀ ਲੁੱਕੀ ਫੁੱਲ।
ਕਿੰਨਾ ਪਾਜੂ ਵੀਰੇ ਦੁੱਧ?
ਬਈ ਦੁੱਧ ਯਾਰ ਆਪਾਂ ਨੂੰ ਤਾਂ ਦੱਸਿਆ ਮਾਲਕ ਨੇ ਚੌਦਾਂ ਪੰਦਰਾਂ ਕਿਲੋ, ਬਾਕੀ ਜੇ ਵੀ ਕਿਸੇ ਨੇ ਲੈਣੀ ਆ ਉਹ ਆਪਦੀ ਸਮਝ ਨਾਲ ਲੈ ਲਵੇ ਜਿੰਨਾ ਚੋ ਸਕਦਾ।
ਠੀਕ ਹੈ ਜੀ। ਠੀਕ ਠੀਕ ਹੈ ਜੀ।
ਦੁੱਧ ਦੀ ਗਾਰੰਟੀ ਉਹ ਸੂਈ ਵੀ ਆ, ਆਪਣੇ ਘਰ ਦੀ ਗਾਰੰਟੀ ਆ, ਦੁੱਧ ਦੀ ਆਪਾਂ ਗਾਰੰਟੀ ਲੈਂਦੇ ਨਹੀਂ, ਦੁੱਧ ਸੇਵਾ ਦਾ।
ਠੀਕ ਹੈ ਜੀ। ਥਣਾਂ ਦੀ ਡਨ ਆ ਜਮਾ।
ਥਾਂ ਥਣਾਂ ਦੀ ਓਕੇ ਜਮਾਂ।
ਠੀਕ ਹੈ ਵੀਰੇ। ਸੂਆ ਬਾਈ ਦੱਸਦਾ ਕਿ ਦੂਜਾ ਸੂੰਦੀ ਹੈ ਜੀ, ਰੰਗ ਪ੍ਰਿੰਟ ਦੀ ਪੂਰੀ ਚੰਗੀ ਆ।
ਬਾਕੀ ਮੂੰਹ ਮਾਂ ਬਹੁਤ ਸੋਹਣਾ ਵਹਿੜ ਦਾ,
ਸਹੀ ਗੱਲ ਹੈ। ਜਿਹੜਾ ਸਮਾਂ ਹੁੰਦਾ ਵੀਰੇ ਦੋ ਚਾਰ ਦਿਨ ਗਾਂਹ ਵੀ ਹੋ ਸਕਦਾ ਜਾਂ ਪਿੱਛੇ ਵੀ ਹੋ ਸਕਦਾ, ਲਗਭਗ ਹਫ਼ਤਾ ਪਿਆ ਜੀ। ਦੁੱਧ ਤੁਹਾਡੀ ਸੇਵਾ ਦਾ ਜੀ, ਤੁਸੀਂ ਅੰਦਾਜ਼ਾ ਆਪ ਹੀ ਲਾ ਲਿਆ ਕਰੋ ਪਸ਼ੂ ਦੀ ਤਿਆਰੀ ਤੋਂ। ਬਾਕੀ ਫੇਸ ਕੁਆਲਿਟੀ ਸੋਹਣੀ ਹੈ, ਥਣ ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਥਣ ਆ, ਚਾਰ ਹੀ ਥਣ ਆ, ਫੋਰਸਿਆਂ ਭੋਰਾ ਵੀ ਨਹੀਂ। ਠੰਡੀ ਸੀਲ, ਥਣਾਂ ਦੀ ਭਾਰ ਪਿੱਛੇ ਦੀ ਫੁੱਲ ਗਾਰੰਟੀ ਹੋਊਗੀ।
ਭਾਰ ਪਿੱਛੇ ਦੀ ਤੇ ਥਣਾਂ ਦੀ ਗਾਰੰਟੀ ਹੋਊਗੀ, ਬਾਕੀ ਦੁੱਧ ਦਾ ਅਗਲਾ ਦੀ ਸਮਝਣਾ।
ਠੀਕ ਹੈ ਜੀ। ਸਹੀ ਗੱਲ ਹੈ ਜੀ।
ਹਾਂ, ਬਾਕੀ ਵੈੜ ਬਣੂ ਬਣੂ ਬਹੁਤ ਹਜੇ, ਢਿੱਲਾਂ ਬਹੁਤ ਹਜੇ।
ਲਓ ਜੀ, ਚੈੱਕ ਕਰ ਲਓ ਜੀ। ਤੇ ਡਿਮਾਂਡ ਕੀ ਰਹਿਣ ਵਾਲੀ ਹੈ ਜੀ ਇਹਦੀ?
ਡਿਮਾਂਡ ਵੀ ਪਚਵੰਜਾ ਹਜ਼ਾਰ ਚ ਮਾਨਤਾਨ ਕਰ।
ਹੋ ਜੂ ਲੈਸ ਜੀ?
ਹਾਂ, ਮਾਨਤਾਨ ਕਰ।
ਪਚਵੰਜਾ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।